ਫਾਜਿਲਕਾ ਦੇ ਚੌਕ ਘੰਟਾਘਰ ਦੇ ਵਿੱਚ ਅੱਜ ਫੇਰ ਸਨੈਚਿੰਗ ਦੀ ਵਾਰਦਾਤ ਸਾਹਮਣੇ ਆਈ ਹੈ। ਬਾਜ਼ਾਰ ਦੇ ਵਿੱਚ ਸਮਾਨ ਲੈਣ ਆਈਆਂ ਮਹਿਲਾਵਾਂ ਦੇ ਹੱਥੋਂ ਲਿਫਾਫਾ ਖੋਹ ਕੇ ਮੋਟਰਸਾਈਕਲ ਸਵਾਰ ਫਰਾਰ ਹੋ ਗਏ। ਲਿਫਾਫੇ ਦੇ ਵਿੱਚ ਮਹਿਲਾ ਦਾ ਪਰਸ ਅਤੇ ਮੋਬਾਈਲ ਵੀ ਸੀ, ਜਿਸ ਤੋਂ ਬਾਅਦ ਉਸ ਦੀ ਸੂਚਨਾ ਮਹਿਲਾ ਵੱਲੋਂ ਮੀਡੀਆ ਨੂੰ ਦਿੱਤੀ ਗਈ ਹੈ। ਮਹਿਲਾ ਦਾ ਕਹਿਣਾ ਹੈ ਕਿ ਉਸ ਦੇ ਪਰਸ ਦੇ ਵਿੱਚ ਚਾਰ ਹਜ਼ਾਰ ਰੁਪਏ ਸਨ ਅਤੇ ਮੋਬਾਈਲ ਲਿਫਾਫੇ ਦੇ ਵਿੱਚ ਸੀ, ਜੋ ਕਿ ਮੋਟਰਸਾਈਕਲ ਸਵਾਰ ਖੋਹ ਕੇ ਫਰਾਰ ਹੋ ਗਏ। ਤੁਹਾਨੂੰ ਦੱਸ ਦਈਏ, ਦੋ ਦਿਨ ਪਹਿਲਾਂ ਵੀ ਇਹੋ ਜਿਹੀ ਵਾਰਦਾਤ ਸਾਹਮਣੇ ਆਈ ਸੀ, ਜਿਸ ਤੋਂ ਬਾਅਦ ਅੱਜ ਫਿਰ ਤੋਂ ਇਹ ਵਾਰਦਾਤ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ ਅਤੇ ਮੋਟਰਸਾਈਕਲ ਸਨੈਚਰਾਂ ਦੇ ਖਿਲਾਫ ਕਾਰਵਾਈ ਦੀ ਮੰਗ ਲੋਕਾਂ ਵੱਲੋਂ ਕੀਤੀ ਜਾ ਰਹੀ ਹੈ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰੇਸ਼ਮਾ ਹੈ ਜੀ।
ਕੀ ਗੱਲ ਹੋਈ ਜੀ?
ਜੀ, ਅਸੀਂ ਸ਼ਹਿਰ ਜਾਂਦੀਆਂ ਸੀ, ਲਿਫਾਫਾ ਸੀਗਾ, ਉਹ ਦੋ ਜਣੇ ਹੈਗੇ ਆ, ਲਿਫਾਫਾ ਉਹਨਾਂ ਨੇ ਖੋਲਿਆ ਤੇ ਵਿੱਚੇ ਪਰਸ ਹੈਗਾ ਤੇ ਮੋਬਾਈਲ ਹੈਗਾ, ਚਾਰ ਹਜ਼ਾਰ ਰੁਪਈਆ ਸੀਗਾ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਅਸੀਂ ਪੂਰਨ ਪੱਟੀ ਤੋਂ।
ਕੀ ਇੱਥੇ ਕੀ ਕਰਨ ਆਏ ਸੀਗੇ?
ਅਸੀਂ ਕੱਪੜੇ ਲੈਣ ਆਏ ਸੀ।
ਕਿੱਥੇ ਕਿੱਥੇ ਵਾਰਦਾਤ ਹੋਈ ਹੈ?
ਆ ਘੰਟਾਘਰ ਕੋਲੇ ਚੌਂਕ ਤੇ।
ਜੀ, ਕੋਈ ਪਤਾ ਲੱਗਿਆ ਕਿ ਕੌਣ ਸੀਗੇ, ਕੌਣ ਨਹੀਂ?
ਨਹੀਂ ਜੀ, ਸਾਨੂੰ ਕੋਈ ਪਤਾ ਨਹੀਂ ਲੱਗਿਆ। ਦੋ ਜਣੇ ਹੈਗੇ ਮੋਟਰਸਾਈਕਲ ਤੇ, ਤੇ ਮੈਂ ਇੱਕ ਦੂਜੇ ਨੂੰ ਆਖਿਆ ਵੀਰੇ ਫੜਿਓ ਫੜੇ, ਤੇ ਉਹਨਾਂ ਨੇ ਰਾੜ ਜੀ ਕੱਢੀ, ਮਗਰ ਕੋਈ ਨਹੀਂ ਭੱਜਿਆ।
ਕੋਈ
ਨਹੀਂ।
ਕੋਈ ਨਹੀਂ ਭੱਜਿਆ?
ਨਹੀਂ ਭੱਜਿਆ। ਇੱਕ ਦੋ ਜਣੇ ਮਾੜੇ ਮੋਟੇ ਅਗਾਂਹ ਹੋਏ ਹੈਗੇ ਆ।
ਕਿਹੜੀ ਸਾਈਡ ਗਏ ਨੇ ਮੇਰੇ?
ਆ ਇਧਰਲੀ ਸਾਈਡ ਗਏ ਆ।
ਪੁਲਿਸ ਨੂੰ ਕਾਲ ਕੀਤੀ ਹੈ?
ਅਸੀਂ ਕਿਸੇ ਨੂੰ ਨਹੀਂ ਕੀਤੀ ਜੀ ਅਜੇ ਤਾਂ। ਅਸੀਂ ਤਾਂ ਇੱਥੇ, ਸਾਨੂੰ ਤਾਂ ਬਾਤ ਆ, ਅਸੀਂ ਇੱਥੇ ਬਹਿ ਗਈਆਂ।
ਜੀ।
ਘਰੇ ਫੋਨ ਕੀਤਾ ਮੁੰਡੇ ਨੂੰ।
ਕੀ ਮੰਗ ਕੀ ਕਰਦੇ ਹੋ?
ਮੰਗ ਬੇਟੇ ਹੁਣ ਜੇ ਸਨ ਵੀ ਸਾਡੇ ਤੇ ਚੱਲ ਬਟੂਆ ਤੇ ਉਹ ਮਿਲ ਜਾਣਾ ਚਾਹੀਦਾ ਹੈ ਤੇ ਸਾਡੇ ਪੈਸੇ ਮਿਲ ਜਾਣੇ ਚਾਹੀਦੇ ਹੋਰ।
ਫੋਨ ਵੀ ਉਹਦੇ ਵਿੱਚ ਹੀ ਹੈ?
ਫੋਨ ਹੈਗਾ, ਹਾਂ।